ਪਿੰਡ ਤਾਂ ਛੋਟਾ ਪਰ ਪਿੰਡ ਦੀ ਖੂਬਸੂਰਤੀ ਦੱਸਦਾ ਹੀ ਹੈ ਤੁਹਾਨੂੰ ਇਹ ਪਿੰਡ ਬਾਰੇ ਜਾਣਕਾਰੀ ਦੇ ਦਈਏ ਜਿਵੇਂ ਤੁਸੀਂ ਪਿੰਡ 'ਚ ਐਂਟਰ ਹੁੰਦੇ ਹੋ ਤਾਂ ਵੱਡੀਆਂ-ਵੱਡੀਆਂ ਕੋਠੀਆਂ ਸਾਹਮਣੇ ਨਜ਼ਰ ਆਉਂਦੀਆਂ ਨੇ ਔਰ ਦੱਸ ਦਈਏ ਕਿ ਕਿਸਾਨੀ ਨਾਲ ਸੰਬੰਧਤ ਹਵੇਲੀਆਂ ਵੀ ਨਜ਼ਰ ਆਉਂਦੀਆਂ ਨੇ ਤੇ ਔਰ ਕੋਠੀਆਂ ਦੀ ਗੱਲ ਕਰੀਏ ਤਾਂ ਮਹਿਲ ਬਣਾਏ ਨੇ ਲੋਕਾਂ ਨੇ ਸੁਪਨਿਆਂ ਦੇ ਘਰ ਬਣਾਏ ਨੇ ਔਰ ਪਿੰਡ ਦਾ ਜੇ ਜ਼ਿਕਰ ਦੀ ਗੱਲ ਕਰੀਏ ਤਾਂ ਤੁਸੀਂ ਗੁਰਦਾਸਪੁਰ ਤੋਂ 10 ਕਿਲੋਮੀਟਰ ਦੀ ਦੂਰੀ ਤੇ ਸਿਰਫ ਗੁਰਦਾਸਪੁਰ ਜ਼ਿਲ੍ਹੇ ਤੋਂ 10 ਕਿਲੋਮੀਟਰ ਦੀ ਦੂਰੀ ਤੇ ਜਦੋਂ ਤੁਸੀਂ ਪਿੰਡ 'ਚ ਪਹੁੰਚਦੇ ਹੋ ਤਾਂ ਪਿੰਡ ਦਾ ਚਾਰ ਚਪਕਾ ਬਿਲਕੁਲ ਪੱਕੀ ਸੜਕ ਫਿਰਨੀ ਪੱਕੀ ਔਰ ਬਹੁਤ ਵਧੀਆ ਰਹਿਸ਼ਾ ਜਿਵੇਂ ਆਹ ਕੋਠੀਆਂ ਦਿਖਾਈ ਦੇ ਰਹੀਆਂ ਔਰ ਜਿਵੇਂ ਇਹ ਪਿੰਡ ਦੀ ਰੌਣਕ ਜਿਹੜੀ ਆ ਉਹ ਇਹ ਹੁੰਦੀ ਆ ਕਿ ਪਿੰਡਾਂ ਦੇ ਲੋਕ ਆਪਣੇ ਘਰ ਦੇ ਬਾਹਰ ਖੜੇ ਗੱਲਾਂ ਕਰਦੇ ਨੇ ਭਾਈਚਾਰਕ ਸਾਂਝੀਆਂ ਗੱਲਾਂ ਕਰਦੇ ਨੇ ਔਰ ਇਸ ਪਿੰਡ ਦੀ ਗੱਲ ਦੱਸ ਦਈਏ ਕਿ ਇਹ ਪਿੰਡ ਮਜੀਠੀ ਆ ਜਿਵੇਂ ਕਿ ਕੋਠੇ ਮਜੀਠੀ ਨਾਲ ਜਾਣਿਆ ਜਾਂਦਾ ਇਸ ਤੋਂ ਅਗਲਾ ਪਿੰਡ ਕੋਠੇ ਔਰ ਅਸੀਂ ਇਸ ਨਾਲ ਅਸੀਂ ਤੁਹਾਡੇ ਨਾਲ ਜ਼ਿਕਰ ਕਰ ਦਈਏ ਕਿ ਇਹ ਪਿੰਡ ਮਜੀਠੀ ਆ ਔਰ ਚਾਰੋਂ ਤਰਫ ਪੱਕਾ ਪਿੰਡ ਆ ਔਰ ਇਸ ਦੀ ਵੋਟ ਦੀ ਗੱਲ ਕਰ ਦਈਏ ਕਿ ਇਸ ਪਿੰਡ ਦੀ ਵੋਟ ਜੋ ਆ ਉਹ ਸਿਰਫ 320 ਦੇ ਲਗਭਗ ਵੋਟਾਂ ਨੇ ਔਰ ਇਸ ਪਿੰਡ ਦੇ ਵਿੱਚ ਇੱਕ ਡਿਪਟੀ ਸਾਹਿਬ ਰਿਟਾਇਰ ਆਏ ਨੇ ਜੋ ਪੁਲਿਸ ਦੀ ਸੇਵਾ ਡਿਪਟੀ ਦੇ ਅਹੁਦੇ ਤੋਂ ਨਿਭਾ ਕੇ ਆਏ ਨੇ ਔਰ ਇਸ ਪਿੰਡ ਵਿੱਚ ਬਿਜ਼ਨਸਮੈਨਾਂ ਦੀ ਗੱਲ ਕਰੀਏ ਤਾਂ 5-7 ਉਹ ਬਿਜ਼ਨਸਮੈਨ ਨੇ ਕੁਝ ਆਰਥ ਦਾ ਕੰਮ ਕਰਦੇ ਆ ਕੁਝ ਮੈਡੀਕਲ ਸਟੋਰਾਂ ਦੇ ਕੰਮ ਕਰਦੇ ਆ ਤਾਂ ਕੁਝ ਏਜੰਸੀਆਂ ਦਾ ਕੰਮ ਕਰਦੇ ਆ ਜਿਹੜੀਆਂ ਏਜੰਸੀਆਂ ਜਿਵੇਂ ਮੋਟਰਸਾਈਕਲ ਸਕੂਟਰੀਆਂ ਤੇ ਕਨਵੈਨਸਾਂ ਦੀਆਂ ਏਜੰਸੀਆਂ ਹੁਣ ਦੱਸ ਦਈਏ ਕਿ ਦੂਸਰੀ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰ ਦਈਏ ਕਿ ਇਸ ਪਿੰਡ ਵਿੱਚ ਸਰਕਾਰੀ ਸਕੂਲ ਤਾਂ ਇਸ ਪਿੰਡ ਵਿੱਚ ਬਹੁਤ ਸੋਹਣਾ ਛੋਟਾ ਜਿਹਾ ਇੱਕ ਸਰਕਾਰੀ ਸਕੂਲ ਹੈ ਔਰ ਇਸ ਪਿੰਡ ਦੇ 5-7 ਨੌਜਵਾਨ ਪੰਜਾਬ ਪੁਲਿਸ ਵਿੱਚ ਅੱਜ ਵੀ ਡਿਊਟੀ ਨਿਭਾ ਰਹੇ ਆ ਅੱਜ ਵੀ ਸੇਵਾ ਨਿਭਾ ਰਹੇ ਆ ਇਹ ਪਿੰਡ ਮਜੀਠੀ ਗੁਰਦਾਸਪੁਰ ਜ਼ਿਲ੍ਹੇ ਤੋਂ 10 ਕਿਲੋਮੀਟਰ ਦੀ ਦੂਰੀ ਤੇ ਜਦੋਂ ਤੁਸੀਂ ਬਹਿਰਾਮਪੁਰ ਨੂੰ ਆਉਂਦੇ ਤਾਂ ਰਸਤੇ ਵਿੱਚ ਔਰ ਮਜੀਠੀ ਪਿੰਡ ਦੇ ਵਿੱਚ ਉਹ ਲੋਕ ਵਸਦੇ ਨੇ ਜੋ ਜ਼ਿਆਦਾਤਰ ਜਦੋਂ ਪਾਕਿਸਤਾਨ ਦੀ ਵੰਡ ਹੋਈ ਹੈ ਤਾਂ ਉਸ ਜਗਾ ਤੋਂ ਆਏ ਆ ਪਾਕਿਸਤਾਨ ਤੋਂ ਆਉਣ ਵਾਲੇ ਵਸਨੀਕ ਜਿਹੜੇ ਆ ਇਸ ਪਿੰਡ ਵਿੱਚ ਵਸੇ ਹੋਏ ਆ 90% ਉਹੀ ਨੇ ਔਰ ਇੱਥੇ ਦੱਸ ਦਈਏ ਕਿ 5-7 ਤਾਂ ਉਹ ਨੇ ਜੋ ਆਰਮੀ ਦੇ ਕੈਪਟਨ ਜਿਹੜੇ ਆ ਰਿਟਾਇਰ ਨੇ ਇਸ ਵੇਲੇ ਸੂਬੇ ਦਾ ਰਿਟਾਇਰ ਵੀ ਇਸ ਪਿੰਡ ਵਿੱਚ ਵੱਸਦੇ ਨੇ ਹੋਰ ਪਿੰਡ ਦੀ ਜਾਣਕਾਰੀ ਤੁਹਾਨੂੰ ਸਾਂਝੀ ਕਰ ਦੰਨੇ ਆ ਕਿ ਇਸ ਪਿੰਡ ਦੇ ਬਹੁਤ ਸਾਰੇ ਉਹ ਨੌਜਵਾਨ ਨੇ ਜੋ ਗੇਮਾਂ ਦੇ ਵਿੱਚ ਅਵਲ ਰਹੇ ਨੇ ਔਰ ਬਹੁਤ ਸਾਰੇ ਉਹ ਨੌਜਵਾਨ ਨੇ ਜੋ ਚੰਗੀਆਂ ਸ਼ਖਸੀਅਤਾਂ ਤੇ ਚੰਗਾ ਮਾਣ ਕਬੱਡੀ ਦੇ ਵਿੱਚ ਵੀ ਹਾਸਲ ਕਰ ਚੁੱਕੇ ਆ ਔਰ ਬਹੁਤ ਸੋਹਣੇ ਪਿੰਡ ਦੀ ਖੂਬਸੂਰਤੀ ਔਰ ਪਿੰਡ ਦੀਆਂ ਤਸਵੀਰਾਂ ਔਰ ਫਿਰਨੀ ਪੱਕੀ ਦੀਆਂ ਤਸਵੀਰਾਂ ਦੱਸ ਦਿੰਦੀਆਂ ਤਾਂ ਜਦੋਂ ਵੰਡ ਵੇਲੇ ਇੱਧਰ ਆਏ ਹੋਣਗੇ ਉਦੋਂ ਕੀ ਹਾਲਾਤ ਹੋਣਗੇ ਇਸ ਏਰੀਆ ਦੇ ਔਰ ਆ ਕੇ ਇੱਥੇ ਮਿਹਨਤ ਕਰੀਏ ਪਿੰਡ ਵਾਲਿਆਂ ਨੇ ਅੱਜ ਪਿੰਡ ਨੂੰ ਸ਼ਿੰਗਾਰਿਆ ਬਾਹਰ ਬੂਟੇ ਲਗਾਏ ਹੋਏ ਆ ਘਰਾਂ ਦੇ ਬਾਹਰ ਤੁਸੀਂ ਬੂਟੇ ਦੇਖ ਸਕਦੇ ਹੋ ਔਰ ਆ ਪਿੰਡ ਦੀ ਸਾਥ ਵਾਂਗ ਗੱਲਾਂ ਕਰਦੇ ਬਹੁਤ ਸਾਰੇ ਪਿੰਡ ਦੇ ਵਸਨੀਕ